ਹੋ ਤਪਦੀ ਲੋਹ ਤੇ ਬੈਠੇ ਸਤਿਗੁਰੂ, ਸੁਣ ਕੇ ਆ ਗਿਆ ਮੀਆਂ ਮੀਰ। ਉਹਨੇ ਰੇਤਾ ਪੈਂਦਾ ਤੱਕਿਆ, ਨਾਲੇ ਛਾਲੇ ਪਿਆ ਸਰੀਰ। ਹੋ ਮਹੀਨਾ ਜੇਠ ਸੀ ਗਰਮੀ ਕਹਿਰ ਦੀ, ਉੱਤੋਂ ਜ਼ੁਲਮ ਦੀ ਹੋਈ ਅਖੀਰ। ਉਹਨੇ ਮੱਥੇ ਪਾਈਆਂ ਤਿਊੜੀਆਂ, ਨੈਣੀਂ ਭਰਿਆ ਰੋਹ ਦਾ ਨੀਰ। ਹੋ ਕਹਿੰਦਾ ਹੁਕਮ ਕਰੇ ਜੇ ਪਾਤਸ਼ਾਹ, ਮੈਂ ਬਦਲ ਦਿਆਂ ਤਕਦੀਰ। ਪੁੱਠਾ ਗੇੜ ਪਵਾ ਦਿਆਂ ਹਲਟ ਦਾ, ਛੱਡ ਕੇ ਕਰਾਮਾਤ ਦਾ ਤੀਰ। ਹੋ ਤਖਤੋਂ ਲਾਹ ਤਖਤੇ ਤੇ ਪਾ ਦਿਆਂ, ਜ਼ੁਲਮੀ ਰਾਜੇ ਸਣੇ ਵਜ਼ੀਰ। ਵੈਰਨ ਬਣੀ ਜੋ ਤੁਹਾਡੀ ਜਾਨ ਦੀ, ਸਾਰੀ ਕਰ ਦਿਆਂ ਖਤਮ ਵਹੀਰ। ਹੋ ਫੜ ਕੇ ਦਿੱਲੀ ਆ ਤੇ ਲਾਹੌਰ ਨੂੰ, ਪਲ ਵਿੱਚ ਕਰ ਦਿਆਂ ਲੀਰੋ ਲੀਰ। ਠੰਡੇ ਸਾਗਰ ਵਿੱਚ ਅੱਗ ਲਾ ਦਿਆਂ, ਫੜ ਕੇ ਦਿਆਂ ਮੇਦਨੀ ਚੀਰ। ਹੋ ਤਾਰੇ ਲਾ ਕੇ ਕੁੱਲ ਆਕਾਸ ਦੇ, ਭੇਟਾ ਚਰਨੀਂ ਧਰੇ ਫਕੀਰ। ਠੰਡੀਆਂ ਛਾਵਾਂ ਬਾਗ ਉਜਾੜ ਕੇ, ਮੁੱਢੋਂ ਪੱਟ ਦਿਆਂ ਜੰਡ ਕਰੀਰ। ਹੋ ਹਾਹਾਕਾਰ ਮਚਾ ਦਿਆਂ ਜੱਗ ਤੇ, ਟੋਟੇ ਕਰ ਦਿਆਂ ਬਲਖ ਬਖੀਰ। ਜਿਹਨੂੰ ਨੂਰਾਂ ਜੰਨਤ ਆਖਦੀ, ਭਾਂਬੜ ਵਾਂਗ ਬਲੇ ਕਸ਼ਮੀਰ।
ਹੋ ਜਿਹਲਮ ਸਤਲੁਜ ਸਣੇ ਚਨਾਬ ਦੇ, ਰਾਵੀ ਜਾਵੇ ਧਰਤੀ ਵਿੱਚ ਨੀਰ। ਚੰਦੂ ਪਾਪੀ ਤੜਫੇ ਇਸ ਤਰ੍ਹਾਂ, ਮੱਛੀ ਤੜਫੇ ਜਿਉਂ ਬਿਨਾਂ ਨੀਰ। ਹੋ ਕੀੜੇ ਚੱਲਣ ਵਿੱਚ ਸਰੀਰ ਦੇ, ਰੋਵੇ ਕਿੱਤੀ ਨੂੰ ਜਹਾਂਗੀਰ। ਸਿਰ ਤੋਂ ਤਾਜ ਸੁਨਹਿਰੀ ਲਾਹ ਦਿਆਂ, ਪਾਵਾਂ ਮੌਤ ਦੀ ਗਲੇ ਜੰਜੀਰ। ਹੋ ਠੁੱਠੇ ਫੜ ਕੇ ਵੇਖਾਂ ਮੰਗਦੇ, ਵੱਡੇ ਜੱਗ ਦੇ ਆਲਮਗੀਰ। ਮੇਰੇ ਸਬਰਾਂ ਦੀ ਹੱਦ ਮੁੱਕ ਗਈ, ਮੇਰਾ ਦਿਲ ਨੀ ਧਰਦਾ ਧੀਰ। ਹੋ ਕਰਦੇ ਇੱਕ ਇਸ਼ਾਰਾ ਦਾਤਿਆ, ਆ ਗਿਆ ਮੰਗਦਾ ਤੈਥੋਂ ਪੀਰ। ਕਰਦੇ ਇੱਕ ਇਸ਼ਾਰਾ ਦਾਤਿਆ, ਆ ਗਿਆ ਮੰਗਦਾ ਤੈਥੋਂ ਪੀਰ। ਹੋ ਭਾਗੋ ਵਾਲਿਆ ਲੋਕੀ ਕਹਿਣਗੇ, ਕਰਨੀ ਕਰ ਗਿਆ ਵਲੀ ਫਕੀਰ। ਭਾਗੋ ਵਾਲਿਆ ਲੋਕੀ ਕਹਿਣਗੇ, ਕਰਨੀ ਕਰ ਗਿਆ ਵਲੀ ਫਕੀਰ।